ਹਾਂਜੀ, ਅੱਜ ਇੱਕ ਹੈਰਾਨੀ ਵਾਲੀ ਖਬਰ ਲੈ ਕੇ ਆਏ ਹਾਂ ਕਿ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਇੰਡੀਅਨ ਨਸਲ ਦੀ ਗਾਂ ਨੇ ਸਾਰੇ ਰਿਕਾਰਡ ਤੋੜ ਕੇ Guinness Book of World Record ਦੇ ਵਿੱਚ ਇੱਕ ਨਵਾਂ ਰਿਕਾਰਡ ਲਗਾਇਆ। ਇਹਦੇ ਬਾਰੇ ਦੱਸਾਂਗੇ ਕੀ ਗੱਲਬਾਤ ਹੈ ਸਾਰੀ, ਇਹਦੇ ਵਰਲਡ ਰਿਕਾਰਡ ਬਣਾਉਣ ਪਿੱਛੇ ਕੀ ਕੀ ਕਾਰਨ ਨੇ। ਪਰ ਇੱਕ ਮਿੰਟ, ਤੁਸੀਂ ਇਹ ਸੋਚ ਰਹੇ ਹੋਵੋਗੇ ਕਿ ਇਸ ਗਾਂ ਵਿੱਚ ਇਹੋ ਜਿਹਾ ਕੀ ਖਾਸ ਹੈ, ਕਿਉਂਕਿ ਦੇਖਣ ਵਿੱਚ ਪਤਾ ਲੱਗਦਾ ਹੈ ਕਿ ਇਹਦਾ ਲੇਵਾ ਵੀ ਘੱਟ ਹੈ ਤੇ ਦੁੱਧ ਵੀ ਕਿੰਨਾ ਕੁ ਦਿੰਦੀ ਹੋਣੀ ਹੈ, ਪਰ ਇਹਨੇ ਜੋ ਰਿਕਾਰਡ ਬਣਾਇਆ ਹੈ ਉਹ ਤੁਹਾਨੂੰ ਦੱਸਾਂਗੇ। ਪਹਿਲਾਂ ਰਿਕਾਰਡ ਬਣਾਉਣ ਦੇ ਕਾਰਨਾਂ ਬਾਰੇ ਦੱਸ ਦਈਏ ਕਿ ਕਿਉਂ ਬਣਿਆ। ਸਭ ਤੋਂ ਪਹਿਲਾਂ ਤਾਂ ਇਹ ਨਿਲੋਰ ਨਸਲ ਦੀ ਗਾਂ ਹੈ, ਜਿਹੜੀ ਕਿ ਇੰਡੀਅਨ ਨਸਲ ਦੀ ਹੈ ਤੇ ਬ੍ਰਾਜ਼ੀਲ ਦੇ ਵਿੱਚ ਇਹਦੀ ਬੋਲੀ ਲੱਗੀ ਹੈ। ਇਹਦਾ weight ਆਮ ਨਾਲੋਂ ਦੁੱਗਣਾ ਸੀ, ਜੋ ਕਿ ਕਰੀਬ ਗਿਆਰਾਂ ਸੌ ਇੱਕ ਕਿਲੋਗ੍ਰਾਮ ਸੀ। ਇਸ ਗਾਂ ਦੀ ਉਮਰ ਸਿਰਫ ਤਰਵੰਜਾ ਮਹੀਨਿਆਂ ਦੀ ਹੈ ਤੇ ਬੋਲੀ ਹੋਣ ਤੇ ਇਹ ਗਾਂ ਚਾਲੀ ਕਰੋੜ ਰੁਪਏ ਦੀ ਵਿਕੀ ਹੈ। ਹਾਂਜੀ, ਜੇ ਇੰਡੀਅਨ ਰੁਪਈਆਂ ਦੇ ਵਿੱਚ ਇਹਦੇ ਮੁੱਲ ਦੇਖੀਏ, ਚਾਲੀ ਕਰੋੜ ਰੁਪਏ ਦੀ ਵਿਕੀ ਹੈ। ਇੰਨਾ ਮੁੱਲ ਗਾਂ ਦਾ ਹੋਣ ਕਾਰਨ ਇਹਨੂੰ Guinness Book of World Records ਦੇ ਵਿੱਚ ਦਰਜ ਕੀਤਾ ਗਿਆ। ਇਹ ਇੰਨੀ ਮਹਿੰਗੀ ਤਾਂ ਹੈ, ਇੱਕ ਤਾਂ ਇਹ ਸੋਹਣੀ ਬਹੁਤ ਹੈ ਤੇ ਦੂਜਾ ਇਹ ਨਸਲ ਕਿਸੇ ਵੀ ਮੌਸਮ ਅਨੁਸਾਰ ਆਪਣੇ ਆਪ ਨੂੰ ਢਾਲ ਲੈਂਦੀ ਹੈ ਤੇ ਬਿਮਾਰ ਵੀ ਬਹੁਤ ਘੱਟ ਹੁੰਦੀ ਹੈ। ਇਸ ਗਾਂ ਨੇ ਮਿਸ ਸਾਊਥ ਅਫਰੀਕਾ ਦਾ ਖਿਤਾਬ ਚੈਂਪੀਅਨ ਆਫ ਵਰਲਡ ਦੇ ਕੰਪੀਟੀਸ਼ਨ ਵਿੱਚ ਜਿੱਤਿਆ ਹੈ। ਇਹਨੂੰ ਮਿਸ ਯੂਨੀਵਰਸ ਸਟਾਈਲ ਗਾਂ ਵੀ ਕਿਹਾ ਜਾਂਦਾ ਹੈ ਤੇ ਇਸ ਨਸਲ ਨੂੰ ਲਗਭਗ ਅਠਾਰਾਂ ਸੌ ਵਿੱਚ ਇੰਡੀਆ ਦੇ ਆਂਧਰਾ ਪ੍ਰਦੇਸ਼ ਤੋਂ ਬ੍ਰਾਜ਼ੀਲ ਲਿਜਾਂਦਾ ਗਿਆ ਲਿਆਂਦਾ ਗਿਆ ਸੀ, ਜਿੱਥੇ ਹੁਣ ਇਹ ਇੱਕ ਵੱਡੀ ਗਿਣਤੀ ਵਿੱਚ ਪਾਈਆਂ ਜਾਂਦੀਆਂ ਨੇ। ਸੋ ਇਹ ਜਾਣਕਾਰੀ ਕਿਵੇਂ ਲੱਗੀ ਦੱਸਿਓ ਤੇ ਹੋਰ ਜਾਣਕਾਰੀਆਂ ਲਈ ਜੁੜੇ ਰਹੋ। ਧੰਨਵਾਦ।